やりやすいやりやすいやりいやりいやりいりいりいりいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすいすい ਪਿੰਡਾਂ ਦੇ ਵਿੱਚ ਘੜਾ ਚ ਚਿੱਟੀਆਂ ਚਾਦਰਾਂ ਵਿੱਚ ਗਿਆ ਸ਼ਮਿਆਂ ਦੇ ਚਿੱਟੇ ਹੋ ਗਏ ਨਾ ਕੋਈ ਉਮਰ ਨਾ ਕੋਈ ਬਿਮਾਰੀ ਨਾ ਕੋਈ ਰੋਗ ਨਾ ਕੋਈ ਫਿਕਰ ਬਸ ਇੱਕ ਚਿੱਟੇ ਦੀ ਨਸ਼ੇ ਦੀ ਸਿੰਥੈਟਿਕ ਡਰਗ ਦੀ ਇਹੋ ਜੀ ਲੱਗ ਕਈ ਨੌਜਵਾਨਾਂ ਨੂੰ ਕਈ ਮੁੰਡਿਆਂ ਨੂੰ ਕਈ ਲੋਕਾਂ ਨੂੰ ਲੱਗੀ ਵੀ ਜਿਨ੍ਹਾਂ ਦੀ ਘਰ ਵਾਪਸੀ ਤਾਂ ਨਹੀਂ ਹੋ ਸਕੀ ਲੇਕਿਨ ਦੁਨੀਆ ਤੋਂ ਵਾਪਸੀ ਚਲੇਗੇ ਜਿਨ੍ਹਾਂ ਦੀ ਘਰ ਵਾਪਸੀ ਹੋਈ ਉਹ ਚੰਦ ਲੋਕ ਸੀ ਪਰ ਜਿਨ੍ਹਾਂ ਨੇ ਇੱਕ दृढ़ फैसला करके अपने आप ਨੂੰ ਮਜ਼ਬੂਤ ਕਰਕੇ ਆਪਣੇ ਦਿਲ ਨੂੰ ਆਪਣੇ ਦਿਮਾਗ ਨੂੰ ਮਜ਼ਬੂਤ ਕਰਕੇ ਜਿਨ੍ਹਾਂ ਨੇ ਨਸ਼ੇ ਨੂੰ ਛੱਡਿਆ ਮੈਂ ਸਮਝਦਾ ਉਹਨਾਂ ਨੇ ਆਪਣਾ ਔਰ ਆਪਣੇ ਪਰਿਵਾਰ ਦਾ ਭਲਾ ਕੀਤਾ ਬਹੁਤ سارے ਨੌਜਵਾਨ ਗੁਰਸਿੱਖੀ ਵਲ ਤਰਫੇ ਗੁਰੂ ਦੀ ਸ਼ਰਨ ਚਲੇ ਗਏ ਅੰਮ੍ਰਿਤ ਪਾਣ ਕੀਤਾ ਗੁਰੂ ਦੇ ਨਾਲ ਲੱਗ ਗਏ ਔਰ ਜ਼ਿੰਦਗੀ ਬਣਾ ਗਏ ਜਦੋਂ ਇਹ ਯੁੱਧ ਸ਼ੁਰੂ ਕੀਤਾ ਨਸ਼ਾ ਦੇ ਖਿਲਾਫ ਆਉਣ ਵਾਸਤੇ ਤਾਂ ਫਿਰ ਉਹਨਾਂ ਨੇ ਤਾਂ ਆਪਣੇ ਬਰਾਬਰ ਦਾ ਹੀ ਪਰਿਵਾਰ ਲੱਭਣਾ ਸੀ ਤੇ ਬਰਾਬਰ ਦੇ ਰਿਸ਼ਤੇਦਾਰੀਆਂ ਸੀ ਉਹਨਾਂ ਨੂੰ ਪਤਾ ਸੀ ਵੀ ਸਾਡੇ ਤੋਂ ਬਾਅਦ ਜੀਨੇ ਆ ਉਹ ਸਾਡੇ ਰਿਸ਼ਤੇਦਾਰ ਨੇ ਉਹਨਾਂ ਨੇ ਸਾਨੂੰ ਕਹਿਣਾ ਕੁਝ ਨਹੀਂ ਔਰ ਜਿਹੜੇ ਬਾਅਦ ਚ ਆਂਦੇ ਸੀ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਨੂੰ ਅੰਦਰ ਦੇ ਦਿੱਤਾ ਤਾਂ ਫਿਰ ਸਾਡੇ ਅਸੀਂ ਰਿਸ਼ਤੇਦਾਰੀ ਕਿੱਥੋਂ ਪੁਗਾਵਾਂਗੇ ਦੋਨਾਂ ਪਰਿਵਾਰਾਂ ਨੇ ਦੋਨਾਂ ਪਾਰਟੀਆਂ ਨੇ ਇੱਕੋ ਗੱਲ ਸੋਚ ਲਈ ਵੀ ਆਪਾਂ ਆਪਣਾ ਕੰਮ ਕਰਦੇ ਜਾਈਏ ਜੇ ਜੰਤ ਦੁਨੀਆ ਮਰਦੀ ਤਾਂ ਮਰੇ ਪਰ ਉਹ ਭੁੱਲ ਗਏ ਕਿ ਕਿਤੇ ਨਾ ਕਿਤੇ ਉਹ ਮਾਲਕ ਬੈਠਾ ਉਹਨੇ ਤੀਜੀ ਧਿਰ ਪੰਜਾਬ ਚ ਲੈ ਆ ਕੇ ਖੜੀ ਕਰ ਦੇਣੀ ਹੈ ਜਿਹੜਾ ਤੁਸੀਂ ਨਹੀਂ ਸੋਚਿਆ ਉਹ ਉਹਨਾਂ ਨੇ ਸੋਚਣਾ ਜਿਹੜਾ ਤੁਸੀਂ ਨਹੀਂ ਕਰ ਸਕੇ ਉਹ ਤੀਜੀ ਧਿਰ ਆ ਕੇ ਕਰੂਗੀ ਤੁਸੀਂ ਸਾਰਿਆਂ ਨੇ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਮੈਨੂੰ ਹਲਕੇ ਦੀ ਨੁਮਾਇੰਦਗੀ ਕਰਨ ਦਾ ਤੁਸੀਂ ਮੌਕਾ ਦਿੱਤਾ ਹੁਣ ਦੁਪਹਿਰ 4:00 ਵਜੇ ਦਾ ਟਾਈਮ ਆਪਾਂ ਪਿੰਡ 'ਚ ਰੱਖਿਆ ਚਲੋ ਅਸੀਂ ਟੁਰਨੇ ਵਾਲੀ ਬਸਤੀ ਉੱਥੇ ਕਿੰਦੀ ਪੱਥਰ ਰੱਖਣਾ ਸੀਗਾ ਉੱਥੇ ਗਏ ਕੱਲ ਦਾ ਹੋ ਸਕਦਾ ਜੰਮੂ ਸਾਹਿਬ ਨੇ ਕੱਲ ਦੀ ਤਿਆਰੀਆਂ ਕੀਤੀਆਂ ਹੁਣ ਤੁਹਾਨੂੰ ਸਾਰਿਆਂ ਨੂੰ ਫੋਨ ਕੀਤਾ ਹੁਣ ਇਹਨੂੰ ਫਿਕਰ ਹੈ ਵੀ ਅੱਜ ਆਪਾਂ ਪ੍ਰੋਗਰਾਮ ਕਰਾਉਣਾ ਹੈ ਇਹ ਕੋਈ ਇਹਦਾ ਨਿੱਜੀ ਪ੍ਰੋਗਰਾਮ ਤਾਂ ਨਹੀਂ ਹੈ ਨਿਜੀ ਤਾਂ ਨਹੀਂ ਨਾ ਘਰੇ ਦਾ ਨਹੀਂ ਸੱਤ ਅਸੀਂ ਸਾਰੇ ਸਾਰੇ ਪਿੰਡ ਪਿੰਡ ਅਨਾਗ ਕਲੀ ਦੇ ਅਨਾਗ ਕਲੀ ਵਸਨੀਕ ਹਾਂ ਅਸੀਂ ਸਾਰੇ ਇਹ ਸੋਚ ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਨਸ਼ੇ ਦੇ ਖਿਲਾਫ ਲੜਾਂਗੇ ਲੜਾਂਗੇ ਅਸੀਂ ਸਾਰੇ ਅਸੀਂ ਸਾਰੇ ਆਪਣੇ ਪਿੰਡ ਨੂੰ ਆਪਣੇ ਪਿੰਡ ਨੂੰ ਨਸ਼ਾ ਮੁਕਤ ਨਸ਼ਾ ਪਿੰਡ ਬਣਾਵਾਂਗੇ ਬਣਾਵਾਂਗੇ ਅਸੀਂ ਸਾਰੇ ਅਸੀਂ ਸਾਰੇ ਇਹ ਸੋਚ ਚੱਕਦੇ ਹਾਂ ਸੋਚ ਚੱਕਦੇ ਹਾਂ ਅਸੀਂ ਕਿਸੇ ਵੀ ਕਿਸੇ ਨਸ਼ਾ ਨਸ਼ਾ ਵੇਚਣ ਵਾਲੇ ਦੇ ਵੇਚਣ ਵਾਲੇ ਦੇ ਜਾਂ ਬਚਾਉਣ ਵਾਲੇ ਦੇ ਬਚਾਉਣ ਵਾਲੇ ਦੇ ਹਮਾਇਤ ਵਿੱਚ ਹਮਾਇਤ ਵਿੱਚ ਜਾਂ ਥਾਣਾ ਕਚਹਿਰੀ ਵਿੱਚ ਨਹੀਂ ਜਾਵਾਂਗੇ ਨਹੀਂ ਜਾਵਾਂਗੇ ਅਸੀਂ ਸੌ ਚੱਕਦੇ ਹਾਂ ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਜਮਾਨਤ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਅਸੀਂ ਸਾਰੇ ਇਹ ਸੌ ਚੱਕਦੇ ਹਾਂ ਜੇਕਰ ਸਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਬਕਾਉਂਦਾ ਹੈ ਕੋਈ ਵੀ ਕੋਈ ਵੀ ਉਸ ਦੀ ਜਮਾਨਤ ਜਮਾਨਤ ਦਿੰਦਾ ਹੈ ਜਮਾਨਤ ਅਸੀਂ ਉਸ ਦਾ ਅਸੀਂ ਉਹਦਾ ਵਿਰੋਧ ਕਰਾਂਗੇ ਵਿਰੋਧ ਕਰਾਂਗੇ ਜੇਕਰ ਲੈਕਰ ਸਾਡੇ ਪਿੰਡ ਵਿੱਚ ਸਾਡੇ ਪਿੰਡ ਕੋਈ ਨਸ਼ਾ ਕਰਦਾ ਹੈ ਨਸ਼ਾ ਕਰਦਾ ਅਸੀਂ ਉਸ ਨੂੰ ਸਮਝਾਵਾਂਗੇ ਸਮਝਾਵਾਂਗੇ ਲੋੜ ਪਈ ਤਾਂ ਲੋੜ ਪਈ ਅਸੀਂ ਉਸ ਨੂੰ ਹਸਪਤਾਲ ਹਸਪਤਾਲ ਜਾਂ ਨਸ਼ਾ ਛਡਾਓ ਕੇਂਦਰ ਨਸ਼ਾ ਛਡਾਓ ਦਾਖਲ ਕਰਵਾਵਾਂਗੇ ਦਾਖਲ ਕਰਵਾਵਾਂਗੇ ਅਸੀਂ ਇਹ ਸੋਚਦੇ ਹਾਂ ਅਸੀਂ ਇਹ ਸੋਚਦੇ ਹਾਂ ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਾ ਨਾ ਵੜਨ ਦੇਾਂਗੇ ਨਾ ਨਾ ਵਿਕਣ ਦੇਾਂਗੇ ਵਿਕਣ ਦੇਾਂਗੇ ਅਸੀਂ ਇਹ ਸੋਚਦੇ ਹਾਂ ਅਸੀਂ ਇਹ ਸੋਚਦੇ ਹਾਂ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਨਸ਼ਾ ਮੁਕਤ ਪਿੰਡ ਬਣਾਵਾਂਗੇ ਇਕਤਰਾ ਹੋਣ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਿੰਘ ਜੰਮੂ ਸਾਹਿਬ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਪਿੰਡ ਦੇ ਸਾਰੇ ਪਤਵੰਤੇ ਸੱਜਣ ਨਗਰ ਦੀਆਂ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਮੈਂ ਵੇਖ ਰਿਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ ਆਏ ਹੋਏ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪੰਡਾ ਤੋਂ ਆਮ ਆਦਮੀ ਪਾਰਟੀ ਦੀ ਹਗੂ ਸਹਿਬਾਨ ਆਏ ਹੋਏ ਨੇ ਤੇ ਮੇਰੇ ਨਾਲ ਮੈਂਜ ਸੇ ਵੀ ਰਾਜਮਾਨ ਬीडीपीਓ ਮਮਦੂ ਬीडीपीਓ ਕਲਖੁਰ ਸਰਦਾਰ ਲਖਵੀਰ ਸਿੰਘ ਗੁੱਟਲ ਸਾਹਿਬ ਪਾਰਟੀ ਦੇ ਦਰਜਾ ਬਰਦਾਜਾ ਅਹੁਦੇਦਾਰ ਸਹਿਬਾਨ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੇਰਾ ਵੀ ਨਿਸ਼ਾਨ ਸਿੰਘ ਖੇਨ ਸਾਹਿਬ ਰੱਜਿਆ ਬਰਦਾਜਾ ਅਹੁਦੇਦਾਰ ਸਹਿਬਾਨ ਆਉ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਜੰਮੂ ਸਾਹਿਬ ਨੇ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਵੀ ਨਸ਼ੇ ਦਾ ਨਾ ਹੀ ਤਾਂ ਕੋਈ ਆਦੀ ਹੈ ਔਰ ਨਾ ਹੀ ਨਸ਼ਾ ਇੱਥੇ ਵੇਚਣ ਵਾਲਾ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਸੁਖਦਾਰ ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲੀ ਖਬਰ ਹੈ। ਕਈ ਪਿੰਡਾਂ ਦੇ ਵਿੱਚ ਵੇਚਣ ਵਾਲੇ ਪਤਨੀ ਹੈ ਕਹਿੰਦੀ ਹੈ ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਣ ਵਾਲਾ ਜ਼ਰੂਰ ਮਿਲ ਜਾਂਦਾ। ਔਰ ਜਿਹੜਾ ਨਸ਼ਾ ਖਾਂਦਾ ਜਾਂ ਨਸ਼ਾ ਪੀਂਦਾ ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ ਸਾਡਾ ਉਹਦੇ ਨਾਲ ਕੋਈ ਬੈਰ ਰੋਦ ਨਹੀਂ ਕਿਉਂਕਿ ਉਹ ਤਾਂ ਮਰੀਜ਼ ਹੈ। ਸਾਡਾ ਵਿਰੋਧ ਉਹਦੇ ਨਾਲ ਹੈ ਸਾਡਾ ਤਾਂ ਪੰਜਾਬੀ ਚ ਜਿਹਨੂੰ ਪੇਚਾ ਕਹਿੰਦੇ ਨੇ ਸਾਡਾ ਤਾਂ ਪੇਚਾ ਉਹਦੇ ਨਾਲ ਹੈ ਜਿਨ੍ਹਾਂ ਨੇ ਇਹੋ ਜੇ ਮਰੀਜ਼ ਪੈਦਾ ਕਰਤੇ ਪੰਜਾਬ ਦੇ ਵਿੱਚ ਕਿ ਉਹ ਪਹਿਲਾ ਮਰੀਜ਼ ਸੀ ਫੇਰ ਉਹ ਆਦੀ ਬਣ ਕੇ ਔਰ ਫੇਰ ਉਹ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਕੇ ਚਲੇ ਗਿਆ ਵਧੀਆ ਰੋਟੀ ਖਾਂਦੇ ਆ ਸਾਡੇ ਸਾਰੇ ਆਪਦੇ ਪਰਿਵਾਰ ਸਾਡੀਆਂ ਰਿਸ਼ਤੇਦਾਰੀਆਂ ਰਲ ਮਿਲ ਕੇ ਚੱਲਣ ਵਾਲਾ ਸਾਡਾ ਪਿੰਡ ਆ ਜੀ ਨਿੱਕੀਆਂ-ਬੋਟੀਆਂ ਗੱਲਾਂ ਹੋ ਜਾਂਦੀਆਂ ਬਾਕੀ ਸਾਡਾ ਪਿੰਡ ਭਾਈਚਾਰਕ ਸਾਂਝ ਵਾਲਾ ਪਿੰਡ ਆ ਇਸ ਨਸ਼ੇ ਦੇ ਵਿਰੁੱਧ ਸਾਡਾ ਸਾਰਾ ਪਿੰਡ ਸਾਡੇ ਨਾਲ ਖੜਾ ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਅਸੀਂ ਜਾਣਦੇ ਆ ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਦੀ ਆ ਕਿ ਭਾਈ ਜਿਵੇਂ ਸਾਡੇ ਪਿੰਡ ਦੇ ਵਿੱਚ ਚਿੱਟੇ ਦਾ ਜਿਹੜਾ ਕੋਡ ਹੈ ਨਹੀਂ ਹੈਗਾ ਤੁਸੀਂ ਵੀ ਆਪਣੇ ਪਿੰਡ ਤੋਂ ਖਤਮ ਕਰੋ ਲਾ ਕੇ ਲਾ ਕੇ ਦੇ ਸਰਪੰਚਾਂ ਨੂੰ ਪੰਚਾਂ ਨੂੰ ਕਿ ਅਸੀਂ ਬੇਨਤੀ ਕਰਦੇ ਰਹਿੰਦੇ ਆ ਨਾਲੇ ਅਸੀਂ ਤਾਂ ਵਾਰਨਿੰਗ ਵੀ ਦਿੱਤੀ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੇਚਣ ਵਾਲਾ ਜਾਂ ਵੈਸੇ ਦੀ ਪੀ ਕੇ ਕੋਈ ਆ ਗਿਆ ਤਾਂ ਉਹਨੂੰ ਬਹੁਤ ਛੇਤਰਫਰੇੜ ਹੋਊਗੀ ਅਸੀਂ ਉਹਨੂੰ ਪਿੰਡ 'ਚ ਵੜਨ ਨਹੀਂ ਦੇਣਾ ਸਾਡਾ ਸਾਰਾ ਪਿੰਡ ਸਾਡਾ ਨਖrota ਇੱਕ ਮੋਟ ਹੋ ਕੇ ਅਸੀਂ ਨਸ਼ੇ ਦੇ ਵਿਰੋਧ ਚੱਲਦੇ ਆ ਵੈਰੀ ਗੁੱਡ ਹੋਰ ਤੁਹਾਡੇ ਕੀ ਬੇਨਤੀ ਆ ਵੀ ਸਾਡਾ ਥੋੜਾ ਜਿਹਾ ਸਾਥ ਦੇ ਦਿਓ ਅਸੀਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਕਿ ਨਾਲ ਦੇ ਪਿੰਡ ਸੁਧੇ ਵਾਲੇ ਦੇ ਵਿੱਚ ਮੈਂ ਐਸ.ਐਚ.ਓ ਸਭ ਨੂੰ ਵੀ ਲਿਖ ਕੇ ਦਿੱਤਾ ਲਿਖਤੀ ਵੀ ਦਿੱਤਾ ਵੀ ਆਹ ਬੰਦੇ ਚੱਕਾ ਵੇਚਦੇ ਇੱਥੋਂ ਲੱਗ ਕੇ ਆਹ ਸਗਲੀ ਵਿੱਚ ਢਾ ਕੇ ਇੱਥੇ ਉਹ ਬੈਠੇ ਦੋ ਤਿੰਨ ਘਰ ਉਹਨਾਂ ਨੂੰ ਚੁੱਕ ਲਓ ਮੈਂ ਅੱਜ ਫੇਰ ਉਹਨਾਂ ਨੂੰ ਬੇਨਤੀ ਕੀਤੀ ਪਹਿਲਾਂ ਮੈਂ ਸਭ ਨੂੰ ਕਿਉਂਕਿ 2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਨਹੀਂ ਸੀਗੀ ਇਹ ਤਾਂ ਆਪਣੀ 2014 ਤੋਂ ਆਪਣੀ ਆਮ ਆਦਮੀ ਪਾਰਟੀ ਨੇ ਇੱਕ ਆਪਣਾ ਜੀ ਪਾਰਟੀ ਸਟਾਰਟ ਕੀਤੀ ਆ ਇਸ ਤੋਂ ਪਹਿਲਾਂ ਰਹਿ ਚੁਕੀਆਂ ਦੋ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ 1997 ਤੋਂ ਪਹਿਲਾਂ ਕੋਈ ਐਡਾ ਖਾਸ ਨਿਸ਼ਾਨੀ ਨਹੀਂ ਹੁੰਦਾ ਸੀਗਾ 1997 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਂ ਦਾ ਰਿਆਵਾ ਦੀ ਧਰਤੀ ਜਿਹੜੀ ਆਪਣੀ